ਹਨੂਮਾਨਗੜ੍ਹ ਤੋਂ ਆਇਆ ਬਾਈ ਜੀ ਝੋਨਾ, ਰਾਜਸਥਾਨ ਤੋਂ ਆ ਬਾਈ ਲੈ ਕੇ ਆਇਆ। ਤੇ ਆਹ ਹਾਲਾਤ ਵੇਖ ਲਓ ਝੋਨੇ ਦੇ, ਆਹ ਦੇਖੋ। ਆ ਜਾ ਬਾਈ, ਉਰੇ ਆ ਜਾ।
ਸੰਗਤੇ ਕਿਸਾਨ ਭਰਾਵੋ, ਆ ਤੁਹਾਡੀ ਲੁੱਟ ਇਸੇ ਕਰਕੇ ਹੁੰਦੀ ਆ। ਤੁਸੀਂ 20-20 ਦਿਨ ਹੋ ਗਏ ਮੰਡੀਆਂ 'ਚ ਬੈਠਿਆਂ ਨੂੰ। ਆਹ ਸ਼ਖਸ ਆ, ਇਹ ਭਰਾ ਚੱਲ ਕਿਰਾਏ ਵਾਲਾ ਹੋਣਾ ਜਾਂ ਇਹਦਾ ਆਪਦਾ ਟਰੈਕਟਰ ਆ, ਸ਼ੈਲਰ ਮਾਲਕ ਆ। ਇਹਨਾਂ ਨੇ 10 ਤਾਂ ਸ਼ੈਲਰ ਲਾਏ ਆ ਸਾਡੇ ਪਿਛਲੇ ਸਾਲ ਪਿੰਡ। ਤੇ ਇਹ ਸ਼ੈਲਰ ਵਾਲੇ ਦੇਖੋ, ਆ ਝੋਨਾ ਦੇਖੋ ਜਿਹੜਾ ਇਹ ਖਰੀਦ ਕੇ ਲਿਆਏ ਆ। ਭਰਾਵੋ, ਤੁਹਾਡਾ ਸਿਉਣੇ ਵਰਗਾ ਝੋਨਾ ਨਹੀਂ ਇਹ ਖਰੀਦ ਲਏ। ਤੇ ਇਹ ਬਾਹਰੋਂ ਝੋਨਾ ਰਾਜਸਥਾਨ ਤੋਂ ਲਏ। ਰਾਜਸਥਾਨ ਦੇ ਤਿੰਨੇ ਚਾਰੇ ਟਰੈਕਟਰ ਦੇ ਨੰਬਰ ਆ। ਤਿੰਨ ਟਰੈਕਟਰ ਉੱਥੇ ਸੜਕ ਤੇ ਖੜੇ ਆ, ਤਿੰਨ ਟਰੈਕਟਰ ਅਸੀਂ ਇੱਥੇ ਘੇਰ ਲਏ। ਇੱਕ ਟਰੈਕਟਰ ਦੋ ਵੜੇ ਉਧਰ ਮੋੜਾਂ ਵਾਲੇ ਜਿਹੜੀ ਸੜਕ ਤੇ ਸ਼ੈਲਰ ਆ। ਇਹ ਜਿਹੜੇ ਸ਼ੈਲਰ ਆ, ਜਿਹੜੀ ਹਰੀਨੌ ਤੋਂ ਠਾੜਿਆਂ ਨੂੰ ਸੜਕ ਜਾਂਦੀ ਆ, ਉਹਦੇ ਤੇ ਦੋਵੇਂ ਇਕੱਠੇ ਸ਼ੈਲਰ ਆ। ਮੇਰੇ ਭਰਾਵੋ, ਇਕੱਠੇ ਹੋ ਜਾਓ, ਤੁਹਾਡੀ ਲੁੱਟ ਆ। ਤੁਹਾਥੋਂ 10-10 ਗੱਟੇ ਲਈ ਜਾਂਦੇ ਆ। ਆਹ ਡੰਮੀਆਂ ਨੇ ਜਿਹੜੇ ਕਰਿੰਦੇ ਰੱਖੇ ਆ 4-4 ਹਜ਼ਾਰ ਤੇ, ਉਹ ਤੁਹਾਡੇ ਝੋਨਿਆਂ ਦਾ ਜਾ ਕੇ ਐਂ ਖੜਦੇ ਆ ਡੀਸੀ ਬਣ ਕੇ। ਸਾਲ ਤੁਸੀਂ ਮਰਦੇ ਆ, 6 ਮਹੀਨੇ ਤੁਸੀਂ ਮਰਦੇ ਆ, ਤੁਹਾਡਾ 26 ਆਉਂਦਾ ਜੀ, 29 ਆਉਂਦਾ। ਆਹ ਕਿਹੜੇ ਪਿਓ ਤੋਂ ਖਰੀਦ ਕੇ ਲਿਆਏ ਆ ਇਹ? ਤੁਹਾਡਾ ਤਾਂ ਸਿਉਣੇ ਵਰਗਾ ਨਹੀਂ ਖਰੀਦਦੇ ਇਹ, ਤੇ ਆਹ ਕਿੱਥੋਂ ਲਿਆਏ ਆ ਗੰਦ ਇਹ? ਇਹ ਇਹਨਾਂ ਨਾਲ ਇਹ 15-1500 ਨੂੰ ਲੈ ਕੇ ਇਹ ਆਪਦੇ ਸ਼ੈਲਰ ਕੋਟਾ ਪੂਰਾ ਕਰ ਲੈਂਦੇ।
ਕੱਲ ਪੱਖਾ ਲੱਗੇ ਹੋਇਆ ਇੱਕ ਨੰਬਰ ਝੋਨਾ ਹਰੀਨੌ ਮੰਡੀ ਦਾ, ਇੱਕ ਗੱਟੇ ਦਾ 6 ਕਿਲੋ ਇਹ ਸ਼ੈਲਰ ਵਾਲਿਆਂ ਨੇ ਮੰਗੀ ਕਾਟ।
ਕਿੰਨੇ?
6 ਕਿਲੋ ਕਾਟ ਇੱਕ ਗੱਟੇ ਦੀ, ਜਿਹੜਾ ਪੱਖਾ ਲੱਗੇ ਵੇ ਦੀ।
ਕਿੰਨੇ ਮੌਚਰ ਤੇ?
ਮੌਚਰ ਦਾ ਤਾਂ ਚੈੱਕ ਹੀ ਨਹੀਂ ਕਰਨਾ, ਮੌਚਰ ਕਿੰਨਾ।
ਅੱਛਾ, 6 ਕਿਲੋ ਲੈਣਾ ਗੱਟੇ ਦਾ।
ਇਹਦਾ 25 ਮੌਚਰ ਆਇਆ ਅੱਜ।
ਪਹਿਲੀ ਗੱਲ ਮੇਰੇ ਭਰਾਵੋ, ਸ਼ੈਲਰ ਵਾਲੇ ਕੋਲੇ ਇੱਕ ਚੰਗਾ ਤਕਨੀਕੀ ਅਫਸਰ ਰੱਖਿਆ ਹੋਵੇ, ਉਹ ਸ਼ੈਲਰ ਦਾ ਇਹਦਾ ਝੋਨਾ।
ਹੁਣ ਹੈਗੀ ਮਸ਼ੀਨ ਲਾਈਵ ਕੱਢ ਕੇ?
ਰੱਖੇ ਆ, ਉਹ ਤੁਹਾਡਾ ਜਾ ਕੇ ਉੱਥੇ ਮੋਚਰ ਕੱਢਦੇ ਆ ਇਹ। ਪਾ ਕੇ ਪੈਂਟਾਂ ਡੀਸੀ ਬਣੇ ਹੁੰਦੇ, ਉੱਤੋਂ ਪੰਜ ਪੰਜ ਗੱਟੇ ਮੰਗਦੇ ਆ।
ਆ ਲਾਈਵ ਕੱਢਦੇ ਆ ਜੀ ਦੂਜੀ ਵਾਰ, ਆ ਲਾਈਵ ਮੌਚਰ ਕੱਢਦੇ ਆ।
ਆਹ ਦੇਖੋ, ਲਾਈਵ ਤੁਹਾਨੂੰ ਮੌਚਰ ਦਿਖਾਉਂਦੇ ਆ, ਨਿਰਾ ਗੰਦ ਝੋਨਾ ਭੈਣ ਚੋ ਆ। ਇੱਧਰ ਰੱਖ, ਇੱਧਰ ਰੱਖ ਲੈ ਆਪਣਾ।
ਉਹ 25 ਆਇਆ।
25.2।
25.2 ਆਇਆ।
ਔਰ ਇਹ ਸ਼ੈਲਰ ਦਾ ਮਾਲ ਆ, ਇਹ ਸ਼ੈਲਰ ਦੇ ਵਿੱਚ ਲੱਥਾ ਹੋਇਆ ਜਿਹੜਾ ਇਹਨਾਂ ਨੇ ਪਾਸ ਕਰਕੇ ਲਿਆਂਦਾ।
ਪੱਖੇ ਲੱਗੇ ਤੇ ਅੱਗੇ ਵਧੂਗਾ ਫੇਰ।
ਕਿਹਨੇ ਖਰੀਦਣਾ?
ਸ਼ੈਲਰ ਦਾ ਮੀਟਰ ਹੈ ਇਹ ਇਹਨਾਂ ਦਾ ਆਪਦਾ। ਆਹ 27 ਆ।
27 ਆ ਗਿਆ ਲੈ, 27।
ਦੇਖੋ ਆਹ ਲਾਈਵ ਆ ਸਾਹਮਣੇ ਵਿਖਾ ਦੇ ਤੇਰੇ ਭਰਾ ਨੂੰ, ਆ ਸ਼ੈਲਰ ਦੇ ਵਿੱਚ ਖੜੇ ਆ।
ਪਿੰਡ ਹਰੀਨੌ ਦਾ ਸੈਲਰ ਹੈ ਜੀ, ਜ਼ਿਲ੍ਹਾ ਫਰੀਦਕੋਟ ਦਾ। ਤੇ ਸਾਡੀ ਪੈਲੀ ਤੇ ਪਿੰਡ ਦੀ ਪੈਲੀ ਤੇ ਇਹਨਾਂ ਨੇ ਕਿੰਨੇ ਲੱਗੇ ਆਪਣੇ ਸੈਲਰ? 8 ਤੇ 6 ਆ, 6 ਤੇ 6 ਯੂਨਿਟ ਆ, ਤਿੰਨ ਥਾਈਂ ਲੱਗੇ ਆ,
ਚਾਰੀਂ ਥਾਈਂ।
ਚਾਰੀ ਥਾਈਂ।
ਮੰਡੀ 'ਚ ਭਰਿਆ ਗਿਆ 400। ਉੱਥੋਂ ਪਰੋਂ ਵਿਖਾ ਲੰਮਾ ਕਰ।
ਮੰਡੀ 400। ਉਹ ਮਸ਼ੀਨ ਤੇ ਚੱਲਦੀ ਦੀ ਬਣਾਈ ਹੈ ਨਾ?
ਹਾਂ ਹਾਂ, ਉਹ ਬਣਾਈ ਆ।
ਸੋ ਟਰੈਕਟਰ ਬਾਈ ਜੀ ਰੋਕ ਲਿਆ ਕਿਸਾਨ ਯੂਨੀਅਨ ਏਕਤਾ ਫਤਿਹ ਵੱਲੋਂ। ਆਹ ਦੇਖੋ ਤੁਸੀਂ, ਰਾਜਸਥਾਨ ਦਾ 31 ਨੰਬਰ ਆ, ਹਨੂਮਾਨਗੜ੍ਹ ਜ਼ਿਲ੍ਹੇ ਦਾ। ਇੱਕ ਆਹ ਟਰੈਕਟਰ ਖੜਾ, ਤਿੰਨ ਚਾਰ ਅਸੀਂ ਰਾਹ ਦੇ ਵਿੱਚ ਰੋਕੀ ਖੜੇ ਆ। ਇੱਕ ਟਰੈਕਟਰ ਉਹ ਖੜਾ, ਉਹਦੀ ਜਿਹੜੀ ਨਾਲ ਦੀ ਨਾਲ ਸਫਾਈ ਚੱਲ ਰਹੀ ਸੀਗੀ ਝੋਨੇ ਦੀ, ਇਸੇ ਤਰ੍ਹਾਂ ਲਿਫਟ ਚੁਕਾ ਕੇ ਤੇ ਉੱਥੇ ਮਸ਼ੀਨਾਂ ਨਾਲ ਸਫਾਈ ਕਰਕੇ ਨਾਲ ਦੀ ਨਾਲ ਜਿਹੜੇ ਗੱਟੇ ਭਰੇ ਜਾ ਰਹੇ ਆ। ਸੋ ਇਹ ਲੁੱਟ ਹੋ ਰਹੀ ਹੈ ਪੰਜਾਬ ਦੇ ਕਿਸਾਨਾਂ ਦੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ ਵੱਧ ਤੋਂ ਵੱਧ, ਤਾਂ ਕਿ ਸਰਕਾਰਾਂ ਤੱਕਰ, ਇਹ ਜਿਹੜੇ ਅਦਾਰੇ ਆ ਸਾਡੇ ਖਰੀਦਣ ਵਾਲੇ, ਉਹਨਾਂ ਤੱਕਰ, ਏਜੰਸੀਆਂ ਤੱਕਰ ਇਹ ਵੀਡੀਓ ਪਹੁੰਚ ਸਕੇ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੋ ਵੀਰ ਬਣ ਕੇ, ਵੀ ਆਹ ਧੱਕਾ ਹੋ ਰਿਹਾ ਸਾਡੇ ਪੰਜਾਬ ਦੇ ਵਿੱਚ। ਹਰਿਆਣਾ, ਯੂਪੀ, ਰਾਜਸਥਾਨ ਦਾ, ਬਾਹਰਲੀਆਂ ਸਟੇਟਾਂ ਦਾ ਆ ਕੇ ਝੋਨਾ ਲੈ ਰਿਹਾ ਤੇ ਸਾਡਾ ਜਿਹੜਾ ਝੋਨਾ ਉਹ ਮੰਡੀਆਂ ਦੇ ਵਿੱਚ ਰੁਲ ਰਿਹਾ ਤੇ 6-6, 7-7 ਕਿਲੋ ਜਿਹੜੀ ਗੱਟੇ ਦੀ ਕਾਟ ਮੰਗ ਰਹੇ ਆ ਸਾਥੋਂ। ਸੋ ਇਹ ਧੱਕਾ ਜਿਹੜਾ ਪੰਜਾਬ ਨਾਲ, ਸਾਡੇ ਕਿਸਾਨਾਂ ਨਾਲ ਹੋ ਰਿਹਾ, ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਹੁਣ ਇੱਕ ਸੰਘਰਸ਼ ਵਿੱਢਾਂਗੇ ਫਤਿਹ ਯੂਨੀਅਨ ਵੱਲੋਂ ਇਹਨਾਂ ਦੇ ਖਿਲਾਫ, ਸੈਲਰਾਂ ਵਾਲਿਆਂ ਦੇ ਖਿਲਾਫ ਵੀ, ਸਰਕਾਰ ਦੇ ਖਿਲਾਫ ਵੀ, ਵੀ ਪਰਾਲੀ ਨੂੰ ਤਾਂ ਅੱਗ ਨਾ ਲਾਓ ਤੇ ਝੋਨਾ ਸਾਡਾ ਜਿਹੜਾ ਉਹ ਮੰਡੀਆਂ ਦੇ ਵਿੱਚ ਰੋਲ ਦਿਓ। ਤੇ ਇਹਦਾ ਮਤਲਬ ਵੀ ਕਿਸਾਨ ਨੂੰ ਮਾਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਇਹ। ਆਹ ਦੇਖੋ ਰਾਜਸਥਾਨ ਦਾ ਨੰਬਰ RJ 31, ਆਹ ਰਾਜਸਥਾਨ ਤੋਂ ਟਰੈਕਟਰ ਆਇਆ, ਪਿੰਡ ਹਰੀਨੌ, ਜ਼ਿਲ੍ਹਾ ਫਰੀਦਕੋਟ, ਪਿੰਡ ਹਰੀਨੌ ਦੀ ਮੰਡੀ ਦੇ ਵਿੱਚ। ਆਹ ਦੇਖੋ ਟਰਾਲਾ ਭਰਿਆ ਖੜਾ, ਲੋਡ ਇਹ ਲਾਉਣ ਨਹੀਂ ਦਿੱਤਾ ਹਜੇ। ਤਿੰਨ ਟਰਾਲੇ ਜਿਹੜੇ ਰਾਹ ਦੇ ਵਿੱਚ ਰੋਕੇ ਵੇ, ਹਜੇ ਪਿੱਛੋਂ ਹੋਰ ਆ ਰਹੇ ਆ। ਤੇ ਇਕੱਲੇ ਲੁੱਟ ਕਿਸਾਨਾਂ ਦੀ ਪੰਜਾਬ ਦਿਆਂ ਦੀ ਨਹੀਂ, ਇਹ ਰਾਜਸਥਾਨ ਦੇ ਹਨੂਮਾਨਗੜ੍ਹ ਦੇ ਜਿੱਥੋਂ ਵੀ ਇਹ ਝੋਨਾ ਆਇਆ, ਉੱਥੋਂ ਦੇ ਕਿਸਾਨਾਂ ਦੀ ਲੁੱਟ ਵੀ ਆ, ਕਿਉਂਕਿ ਉੱਥੋਂ ਸਸਤਾ ਝੋਨਾ ਖਰੀਦ ਕੇ ਇਹ 13-13, 14-1400 ਨੂੰ, 15-1500 ਨੂੰ ਇੱਥੇ ਪਹੁੰਚ ਕਰਦੇ ਆ। ਇਹ ਉਹਨਾਂ ਕਿਸਾਨਾਂ ਦੀ ਲੁੱਟ ਵੀ ਆ। ਸੋ ਰਾਜਸਥਾਨ ਦੇ ਵੀਰ ਵੀ ਸ਼ੇਅਰ ਕਰਿਓ ਵੱਧ ਤੋਂ ਵੱਧ ਵੀਡੀਓ ਨੂੰ, ਵੀ ਆਹ ਦੇਖੋ ਤੁਹਾਡੀ ਲੁੱਟ ਇੱਥੇ ਆ ਕੇ ਕਿਵੇਂ ਸਿਉਣਾ ਬਣਦੀ ਆ। ਜਿਹੜਾ ਥੋਥੋਂ ਨੱਕ ਮਾਰ ਕੇ ਝੋਨਾ ਲੈਂਦੇ ਆ ਨਾ, ਤੇ ਉਹ ਇੱਥੇ ਆਹ ਵੇਖੋ ਕਿਵੇਂ ਮਸ਼ੀਨਾਂ ਰਾਹੀਂ ਸਿਉਣਾ ਬਣ ਰਿਹਾ। ਆਹ ਮਸ਼ੀਨਾਂ ਰਾਹੀਂ ਸਿਉਣਾ ਬਣ ਰਿਹਾ ਤੁਹਾਡਾ ਝੋਨਾ, ਜਿਹੜਾ ਥੋਥੋਂ 15-1500 ਨੂੰ ਖਰੀਦਿਆ ਹਨੂਮਾਨਗੜ੍ਹ ਵਾਲਿਓ, ਇੱਥੇ ਸਿਉਣਾ ਬਣਦਾ ਗੱਟਿਆਂ ਦੇ ਵਿੱਚ। ਆਹ ਪੰਜਾਬ ਦੇ ਗੱਟੇ ਲੱਗੇ ਵੇ ਆ, ਇੱਧਰ ਦੇਖੋ ਪੰਜਾਬ ਸਰਕਾਰ ਦੇ ਗੱਟੇ। ਉਹ ਲਾਹਨਤ ਆ ਮੈਂ ਨਾ ਪੰਜਾਬ ਦੇ ਸਰਕਾਰੇ ਤੇਰੇ ਤੇ। ਆ ਸਾਡੇ ਗੱਟੇ ਭੈਣ ਚੋਦੋ, ਤੁਸੀਂ ਰਾਜਸਥਾਨ ਦਾ ਤੇ ਯੂਪੀ ਦਾ, ਹਰਿਆਣੇ ਦਾ ਝੋਨਾ ਲਿਆ ਕੇ ਆ ਭਰੀ ਜਾਂਦੇ ਆ। ਸਾਡਾ ਕਿਸਾਨਾਂ ਦਾ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਰੁਲ ਰਿਹਾ, ਲਾਹਨਤ ਆ ਤੁਹਾਡੇ ਤੇ। ਆਹ ਸਿਉਣਾ ਬਣ ਗਿਆ ਝੋਨਾ ਹੁਣ ਜਿਹੜਾ 1500 ਨੂੰ, 1400 ਨੂੰ ਖਰੀਦਿਆ ਸੀਗਾ ਰਾਜਸਥਾਨ ਤੋਂ, ਆਹ ਸਿਉਣਾ ਬਣ ਗਿਆ ਇੱਥੇ ਆ ਕੇ ਆਹ ਮਸ਼ੀਨ ਦੇ ਵਿੱਚ। ਲੱਖ ਲਾਹਨਤ ਆ ਯਾਰ ਤੁਹਾਡੇ ਤੇ। ਸਾਨੂੰ ਪਰਾਲੀ ਸਾੜਨ ਤੇ ਵੀ ਸਾਡੇ ਤੇ ਪਰਚੇ, ਸਾਡੇ ਝੋਨੇ ਦੇ ਵੀ ਪਰਚੇ ਸਾਡੇ ਤੇ। ਆਹ ਸਿਉਣਾ ਬਣ ਗਿਆ ਹੁਣ। ਮੈਂ ਨਾ ਲੱਖ ਲਾਹਨਤ ਆ ਜਿਹੜੇ ਸਾਡੇ ਆਹ ਸੈਲਰਾਂ ਦੇ ਮਾਲਕ ਆ, ਕੁੱਤੇ ਹਰਾਮੀ, ਜਿਹੜੇ ਪੰਜਾਬ ਦਾ ਖਾ ਕੇ ਪੰਜਾਬ ਨਾਲ ਗਦਾਰੀਆਂ ਕਰਦੇ ਆ। ਆਹ ਮਸ਼ੀਨਾਂ ਦੇ ਵਿੱਚ ਝੋਨਾ ਵੇਖੋ ਕਿਵੇਂ ਲੁੱਟ ਮਚਾਈ ਆ ਇਹਨਾਂ ਨੇ। ਆਹ ਮਸ਼ੀਨਾਂ ਨਾਲ ਸਾਫ਼ ਹੁੰਦਾ, ਆਹ ਸਿਉਣਾ ਬਣਦਾ ਤੁਹਾਡਾ ਝੋਨਾ। ਆਹ ਟਰਾਲੇ ਭਰੇ ਖੜੇ ਆ। ਇਹਨਾਂ ਦਾ ਮੋਇਸਚਰ ਕੱਢ ਕੇ ਦਿਖਾਉਣਾ ਜਿਹੜੇ ਆ ਗੱਟੇ ਭਰੇ ਪਏ ਆ।
20/6 ਦਾ ਆਇਆ ਜੀ।
20/6। ਮਾੜਾ ਜਿਹਾ ਇੱਕ ਚ ਹੋਰ ਕੱਢੋ, ਕੱਢੂੰਗਾ ਜਾ। ਇਹਦਾ ਇੱਥੇ ਧੁੱਪ ਵਾਹਵਾ ਲੱਗੀ ਨਾ, ਪਰੇ ਕੱਢੀ ਬਾਈ। ਬਾ ਲਾਈਵ ਹੀ ਚੱਲੀ ਜਾਂਦਾ, ਆਪਾਂ ਯਾਰ ਉਧਰੋਂ ਕੱਢ ਕੇ ਲਿਆਏ ਆ, ਕੋਈ ਨਹੀਂ। ਮਾਉਚਰ ਯਾਰ ਭਲਾ 10 ਆ ਜੇ। ਝੋਨਾ ਬਾਹਰ ਦਾ, ਪੰਜਾਬ ਦੇ ਗੱਟੇ ਆ, ਪੰਜਾਬ ਸਰਕਾਰ ਦੇ ਲਾਹਨਤ ਆ ਸਰਕਾਰ ਤੇ ਯਾਰ ਇਹੋ ਜਿਹੀ ਤੇ, ਵੀ ਸਾਡਾ ਝੋਨਾ ਮੰਡੀਆਂ ਚ ਰੁਲੀ ਜਾਂਦਾ।
20/9।
ਭਲਾ 10 ਆ ਜੇ ਯਾਰ, ਝੋਨਾ ਬਾਹਰ ਦਾ ਗੈਰ ਕਾਨੂੰਨੀ ਕੰਮ ਆ ਇਹ। ਗੱਟੇ ਪੰਜਾਬ ਦੇ ਆ, ਟਰੈਕਟਰ ਰਾਜਸਥਾਨ ਦਾ ਖੜਾ RJ 31। ਇੱਕ ਉਹ ਖੜਾ, ਚਾਰ ਟਰੈਕਟਰ ਬਾਹਰ ਘੇਰੇ ਵੇ ਆ ਸੜਕ ਦੇ ਉੱਤੇ। ਤੇ ਆ ਸੰਗਤ ਆ ਪਿੰਡ ਹਰੀਨੌ ਦੀ, ਜਿਨ੍ਹਾਂ ਦਾ 10-10 ਦਿਨ ਹੋ ਗਏ ਝੋਨਾ ਮੰਡੀ ਦੇ ਵਿੱਚ ਪਿਆ ਨੂੰ, 7-7 ਕਿਲੋ ਗੱਟੇ ਦੀ ਕਾਟ ਕੱਟ ਰਹੇ ਆ, ਮੰਗ ਰਹੇ ਆ ਤੇ ਹਜੇ ਤੁਲਿਆ ਹੈ ਨਹੀਂਗਾ, 7 ਕਿਲੋ ਕੱਟ ਕੇ ਵੀ ਨਹੀਂ ਤੁਲਦਾਗਾ। ਤੇ ਬਾਹਰ ਲਾ ਕੇ ਇੱਥੇ ਸਿੱਧਾ ਟਰਾਲਾ ਲੈਂਦਾ ਤੇ ਇਹ ਰਾਜਸਥਾਨ ਹਰਿਆਣੇ ਦੇ ਕਿਸਾਨਾਂ ਦੀ ਵੀ ਲੁੱਟ ਆ ਵੀ ਇੱਥੇ ਤੁਹਾਡਾ ਜਿਹੜਾ 1500 ਵਾਲਾ ਝੋਨਾ ਇੱਥੇ ਆ ਕੇ ਸਿਉਣਾ ਬਣ ਜਾਂਦਾ ਮਸ਼ੀਨ ਦੇ ਵਿੱਚ। ਲਾਹਨਤ ਆ ਸੈਲਰ ਵਾਲਿਆਂ ਤੇ, ਜਿਹੜੇ ਪੰਜਾਬ ਦਾ ਖਾ ਕੇ ਪੰਜਾਬ ਨੂੰ ਹਰਾਮ ਕਰਦੇ ਆ ਕੁੱਤੇ। ਆ ਸਾਡੇ ਪਿੰਡ ਦੀ ਪੈਲੀ ਆ ਹਲ ਕਰੋੜਾਂ ਰੁਪਏ ਦੀ ਜਿਹੜੀ ਇਹਨਾਂ ਨੇ ਰੋਕੀ ਆ, ਤੇ ਇੱਥੇ ਆ ਕੇ ਜਿਹੜਾ ਸਿਉਣਾ ਬਣ ਜਾਂਦਾ ਤੁਹਾਡਾ ਝੋਨਾ। ਆ ਜਿਹੜਾ ਥੋਤੋਂ 1200-1200 ਨੂੰ ਯੂਪੀ ਤੋਂ ਖਰੀਦ ਕੇ ਲਿਆਉਂਦੇ ਨਾ, ਇੱਥੇ ਇਹ 2500 ਵਾਲਾ ਝੋਨਾ ਬਣਾਉਂਦੇ ਆ ਤੁਹਾਡਾ। ਆਹ ਦੇਖ ਲਓ, ਆਹ ਮਸ਼ੀਨਾਂ ਦੇ ਵਿੱਚ ਥੱਲੇ ਜਾਈ ਜਾਂਦਾ। ਆਹ ਆਈ ਜਾਂਦੇ ਆ ਬਾਈ ਜੀ, ਆਹ ਆਈ ਜਾਂਦੀਆਂ ਦੋ ਟਰਾਲੀਆਂ। ਦੋ ਟਰਾਲੀਆਂ ਇੱਧਰ ਬਾਹਰ ਆ ਗਈਆਂ। ਮੈਂ ਨਾ ਵੀ ਹੁਣ ਯਾਰ ਸਾਡੀ ਭਲਾ ਸਿਰ ਲੈ ਜੇ ਸਾਡਾ, ਅਸੀਂ ਆਹ ਝੋਨਾ ਜਿਹੜਾ ਇੱਥੋਂ ਚੁਕਾਉਣਾ, ਆਹ ਸੈਲਰ ਜਿਹੜੇ ਆ ਗੱਟੇ ਭਰੇ ਵੇ ਨਾ ਇਹਨਾਂ ਨੇ, ਮੈਂ ਨਾ ਲੱਖ ਲਾਹਨਤ ਆ ਯਾਰ, ਸਾਡੇ ਨਾਲ ਹੀ ਗਦਾਰੀਆਂ ਕਰੀ ਜਾਂਦੇ ਤੁਸੀਂ ਸਾਡਾ ਖਾ ਕੇ। ਮੈਂ ਨਾ ਸੈਲਰ ਵਾਲਿਆਂ ਤੇ ਲੱਖ ਲਾਹਨਤ ਆ, ਕਿਹੜਾ ਮਾਲਕ ਆ ਬਾਈ ਇਹਨਾਂ ਦਾ? ਕਿਵੇਂ ਹਰਾਮ ਦੀ ਯਾਰ, ਹਰਾਮਖੋਰਾਂ ਨੇ ਕਿਵੇਂ ਗੰਦ ਪਾਇਆ ਇਹਨਾਂ ਨੇ ਪੰਜਾਬ ਦੇ ਵਿੱਚ। ਪ੍ਰਧਾਨ, ਮਾਲਕ ਕੌਣ ਆ ਇਹਦਾ ਸੈਲਰ ਦਾ? ਹੈਗਾ ਨੰਬਰ ਉਹਦਾ? ਹੈ ਨਹੀਂਗਾ। ਕਿੱਥੋਂ ਦਾ? ਕੋਟ ਦਾ ਹੀ ਆਪਣੇ ਜੈਤੋ ਦਾ। ਉਹਨਾਂ ਦਾ ਨੰਬਰ ਤਾਂ ਲਾ ਅੱਗੇ ਆਪਾਂ ਯਾਰ। ਹੈ ਮਾਸਟਰ ਜੀ? ਹਾਂ, ਚਾਬੀ ਨਹੀਂ ਮੇਰੇ ਕੋਲੇ ਯਾਰ। ਆਉਂਦੇ ਆ। ਆ ਦੋ ਟਰੈਕਟਰ ਬਾਈ ਜੀ ਬਾਹਰ ਖੜੇ ਆ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ ਕੇ। ਆ ਤੁਹਾਨੂੰ ਇਹ ਵੀ, ਇਹਨਾਂ ਦੇ ਵੀ ਨੰਬਰ ਦਿਖਾਉਣੇ ਆ। ਗੁਰਪ੍ਰੀਤ, ਆ ਜਾਓ ਦੋ ਤਿੰਨ ਜਾਣੇ, ਆਪਾਂ ਵੇਖ ਕੇ ਬਾਹਰ ਉਹ ਕਿਹੜੇ ਨੰਬਰ ਆ ਟਰੈਕਟਰਾਂ ਦੇ।
ਆਹ ਦੋ ਬਾਹਰ ਆ ਕੇ ਖੜ ਗਏ ਬਾਈ ਜੀ ਟਰੈਕਟਰ। ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਇਕੱਲੇ ਹਰੀਨੌ ਦਾ ਮਸਲਾ ਨਹੀਂ, ਇਹ ਪੂਰੇ ਪੰਜਾਬ ਦਾ ਮਸਲਾ। ਚਾਚਾ ਜੀ, ਕਿੱਥੋਂ ਦੇ ਟਰੈਕਟਰ ਇਹ? ਨਹੀਂ ਨਹੀਂ, ਆਹ ਜਿਹੜੇ ਬਾਹਰ ਖੜੇ, ਇਹ ਵੀ ਰਾਜਸਥਾਨ ਦੇ ਆ?
ਇਕੱਠੀ ਆਈ ਆ, ਇਕੱਠੀ ਟੀਮ ਆ, ਦੋ ਅੰਦਰ ਵੜ ਗਏ, ਦੂਜੇ ਬਾਹਰ ਖੜੇ ਆ ਜੀ।
ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ। ਪੰਜਾਬ ਦਾ ਸਾਰੇ ਦਾ ਮਸਲਾ ਇਹ, ਇਕੱਲੇ ਹਰੀਨੌ ਦਾ ਮਸਲਾ ਨਹੀਂਗਾ। ਭੈਣ ਚੋਦ ਲਿਆ ਕੇ ਯੂਪੀ ਬਿਹਾਰ ਤੋਂ ਯਾਰ ਰਾਜਸਥਾਨ ਤੋਂ ਝੋਨਾ, ਉਹਨਾਂ ਕਿਸਾਨਾਂ ਦੀ ਵੀ ਲੁੱਟ ਕਰਦੇ ਆ ਤੇ ਇੱਥੇ ਤਾਂ ਲੁੱਟ ਕਰਨੀ ਹੀ ਕਰਨੀ ਆ। ਸਾਨੂੰ ਮੰਡੀਆਂ ਦੇ ਵਿੱਚ ਬੈਠਿਆਂ ਨੂੰ 10-10 ਦਿਨ ਹੋ ਗਏ। ਮੈਂ ਨਾ ਲੱਖ ਦੀ ਲਾਹਨਤ ਆ ਯਾਰ ਸਰਕਾਰਾਂ ਤੇ, ਲੱਖ ਦੀ ਲਾਹਨਤ ਆ ਸੈਲਰ ਵਾਲਿਆਂ ਤੇ। ਆ ਜੈਤੋ ਦਾ ਬੰਦਾ, ਇਹਨੂੰ ਵੀ ਆ ਲੈਣ ਦਿਓ, ਇਹਦੇ ਨਾਲ ਵੀ ਕਰਦੇ ਆ ਗੱਲ ਵੀ ਪੰਜਾਬ ਦਾ ਖਾ ਕੇ ਯਾਰ ਪੰਜਾਬ ਨੂੰ ਹਰਾਮ ਕਰੀ ਜਾਂਦੇ ਆ ਤੁਸੀਂ। ਜਮਾਂ ਹੀ ਸ਼ਰਮ ਲਾਹੀ ਵੀ ਆ। ਆ ਖੜੇ ਦੋ ਟਰੈਕਟਰ। ਕਿੱਥੋਂ ਦਾ ਟਰੈਕਟਰ ਨੰਬਰ ਬਾਈ ਇਹਦਾ? ਕਿਹਦਾ ਪ੍ਰਧਾਨ ਕਿੱਥੇ ਟਰੈਕਟਰ ਦਾ ਮਾਲਕ? ਆ ਖੜਾ ਇੱਕ। ਆ ਤਿੰਨ ਇੱਕੋ ਘਰ ਦੇ ਟਰੈਕਟਰ ਆ ਮਹਿੰਦਰਾ, ਜਿਹੜੇ ਦੋ ਤੁਹਾਨੂੰ ਅੰਦਰ ਵਿਖਾ ਕੇ ਲਿਆਂਦੇ, ਇਹਦੇ ਵੀ ਸ਼ਾਇਦ ਨੰਬਰ ਲੱਗਿਆ ਹੋਊਗਾ। ਆ ਦੇਖੋ, RJ 31 RD 2588। ਆ ਵੀ ਹਨੂਮਾਨਗੜ੍ਹ ਦਾ ਟਰੈਕਟਰ ਆ। ਆ ਦੇਖੋ ਕਿਵੇਂ ਭਰੇ ਆ ਟਰਾਲੇ, 25-25 ਮੌਇਸਚਰ ਵਾਲੇ ਝੋਨੇ ਉੱਥੋਂ ਖਰੀਦ ਕੇ ਇਹ 12-1200 ਨੂੰ, 13-1300 ਨੂੰ ਇੱਥੇ ਲਿਆ ਕੇ ਸਿਉਣਾ ਬਣਾਉਂਦੇ ਆ ਸੈਲਰਾਂ ਦੇ ਵਿੱਚ। ਆ ਸਾਡੀ ਹਿੱਕ ਤੇ ਸੈਲਰ ਲਾਏ ਆ ਇਹਨਾਂ ਨੇ, ਸਾਡੀ ਹਿੱਕ ਤੇ ਆ, ਸਾਡੀ ਜ਼ਮੀਨ ਦੇ ਵਿੱਚ। ਤੇ ਝੋਨਾ ਇੱਥੇ ਵਿਕਦਾ ਰਾਜਸਥਾਨ ਦਾ, ਹਰਿਆਣੇ ਦਾ, ਯੂਪੀ ਦਾ, ਤੇ ਸਾਡੇ ਝੋਨੇ ਨੂੰ ਕੀੜੇ ਪਏ ਆ ਜਿਹੜਾ ਮੰਡੀ ਦੇ ਵਿੱਚ ਪਿਆ ਯਾਰ। ਆ ਸਾਡੀ ਹਿੱਕ ਤੇ ਸੈਲਰ ਲਾ ਕੇ ਬੈਠੇ ਆ ਇਹ। ਦੋ ਟਰੈਕਟਰ ਅੰਦਰ ਆ ਤੇ ਦੋ ਆ ਖੜੇ ਰਾਜਸਥਾਨ ਦੇ ਹਨੂਮਾਨਗੜ੍ਹ ਦੇ ਟਰੈਕਟਰ ਆ, RJ 31 number ਆ। ਬੋਲਣਾ ਇਹਨਾਂ ਨੇ ਕੀ ਆ, ਬੇਸ਼ਰਮਾਂ ਨੇ, ਇਹਨਾਂ ਨੇ ਕੀ ਬੋਲਣਾ? ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਮੇਰੇ, ਦੱਬ ਕੇ ਸ਼ੇਅਰ ਕਰ ਦਿਓ। ਜੋ ਆ ਜਲੂਸ ਅੱਜ ਇਹਨਾਂ ਦਾ ਇੱਥੇ ਕੱਢਣਾ, ਲਾਈਵ ਦੇ ਵਿੱਚ ਕੱਢਾਂਗੇ। ਇਹ ਐ ਨਹੀਂ ਬਰਦਾਸ਼ਤ ਹੋਣਾ ਵੀ ਪਰਾਲੀ ਨੂੰ ਅੱਗ ਨਾ ਲਾਓ ਕਿਸਾਨੋ, ਤੁਹਾਡੇ ਤੇ ਪਰਚੇ ਪੈ ਜਾਣਗੇ, ਤੁਸੀਂ ਪ੍ਰਦੂਸ਼ਣ ਕਰਦੇ ਆ। ਆ ਇੱਥੇ ਆ ਵੀ ਅਸੀਂ ਪ੍ਰਦੂਸ਼ਣ ਕਰਦੇ ਆ। ਆ ਲਿਆ ਕੇ ਭੈਣ ਚੋਦ ਹਰਿਆਣੇ ਦੀਆਂ, ਰਾਜਸਥਾਨ ਦੀਆਂ, ਯੂਪੀ ਦੀਆਂ ਟਰਾਲੀਆਂ ਯਾਰ, ਤੁਸੀਂ ਇੱਥੇ ਸੈਲਰ ਭਰੀ ਜਾਂਦੇ, ਸਾਡੇ ਝੋਨੇ ਤੇ ਮੰਡੀਆਂ ਦੇ ਵਿੱਚ ਰੁਲੀ ਜਾਂਦੇ ਆ। ਇੱਥੇ ਵੀ ਸਾਡਾ ਕਸੂਰ ਆ ਕਿਸਾਨਾਂ ਦਾ? ਮੈਨੂੰ ਭਗਵੰਤ ਮਾਨ ਸਰਕਾਰ ਦੱਸੇ, ਆ ਚਮਚੇ ਦੱਸਣ ਸਰਕਾਰ ਦੇ ਵੀ ਇੱਥੇ ਵੀ ਸਾਡਾ ਕਸੂਰ ਆ, ਆ ਭੇਡਾਂ ਦੱਸਣ ਇੱਥੇ। ਇੱਥੇ ਸਿੱਧੇ ਟਰਾਲੇ ਡੰਪ ਹੋ ਕੇ ਸਿੱਧੇ ਇੱਥੇ ਮਸ਼ੀਨਾਂ ਦੇ ਵਿੱਚ ਸਿਉਣਾ ਬਣਦਾ ਇਹ ਝੋਨਾ। ਤੇ ਸਾਡਾ ਝੋਨਾ ਮਾੜਾ ਜਿਹੜਾ ਮੰਡੀਆਂ ਦੇ ਵਿੱਚ ਪਿਆ, 8-8 ਕਿਲੋ ਗੱਟੇ ਦੀ ਕਾਟ, ਕੱਲ੍ਹ ਕਹਿ ਕੇ ਗਏ ਆ 7-7 ਕਿਲੋ ਗੱਟੇ ਦੀ ਕਾਟ, ਪਰ ਤੋਲਣਾ ਨਹੀਂਗਾ। ਹਜੇ ਸੁਕਾਓ ਤੁਸੀਂ, ਫੇਰ ਵੀ 7 ਕਿਲੋ ਗੱਟੇ ਦੀ ਕਾਟ।
ਕਾਟ ਦਿਓ, ਫੇਰ ਤੋਲਾਂਗੇ।
ਉਹਨਾਂ ਨੇ ਤਾਂ ਦੱਸਣਾ ਹੀ ਆ, ਕਰਨਾ ਸੀ ਆ ਜਾਓ। ਉਹਦਾ ਭਰਨੀ ਆ ਜਦ ਕਰਨਗੇ।
ਆਹ ਦੇਖੋ, ਇਹਨਾਂ ਮਸ਼ੀਨਾਂ 'ਚ ਸਿਉਣਾ ਬਣਦਾ ਭਰਾਵੋ, ਜਿਹੜਾ ਤੁਹਾਡਾ 1200-1200 ਨੂੰ ਖਰੀਦ ਕੇ ਲਿਆਏ ਆ ਯੂਪੀ ਬਿਹਾਰ ਤੋਂ, ਰਾਜਸਥਾਨ ਤੋਂ। ਇੱਥੇ ਸਿਉਣਾ ਬਣਾ ਕੇ ਨਾ ਉਹਨੂੰ ਇੱਥੇ ਵੇਚਦੇ ਆ ਚੌਲ ਕੱਢ ਕੇ। ਤੇ ਸਾਡਾ ਝੋਨਾ ਖਰਾਬ ਆ, ਇਹਦੇ ਚੌਲ ਨਹੀਂ ਨਿਕਲਦੇ, ਟੋਟਾ ਹੋ ਜਾਂਦਾ। ਜਿਹੜਾ ਉੱਥੇ 1200 ਨੂੰ ਖਰੀਦਿਆ ਉਹਦੇ ਚੌਲ ਬਹੁਤ ਵਧੀਆ ਨਿਕਲਦੇ ਆ ਇੱਥੇ। ਹਾਂਜੀ। ਆ ਚੁੱਪ ਕਰਾਈਂ ਬਈ ਸਾਰਿਆਂ ਨੂੰ। ਕੱਟ ਗਏ।
ਇਧਰ ਰੌਲਾ ਪਾਉਣ ਲੱਗੇ ਵੀ ਚੁੱਪ ਕਰੋ, ਚੁੱਪ ਕਰੋ।
ਹੋਰ ਫੋਨ ਤੋਂ ਲਾ ਲਓ।
ਨਹੀਂ, ਹੁਣ ਨਹੀਂ ਚੱਕਦੇ, ਇਹਨਾਂ ਨੇ ਕਰ ਹੀ ਦਿੱਤਾ ਹੋਣਾ ਨਾ।
ਇਹਨਾਂ ਨੇ ਫੋਨ ਹੀ ਕਰਤਾ। ਹੁਣ ਤਾਂ ਇਹਨਾਂ ਨੇ ਕਰਤਾ। ਇਹ ਫਾਰਮ ਦਾ ਨੰਬਰ ਹੈ ਜੀ ਉੱਥੇ ਜਿਨ੍ਹਾਂ ਨੇ ਭੇਜਿਆ ਝੋਨਾ। ਆਹ ਦੇਖੋ ਜੀ, ਆਹ ਨੰਬਰ ਆ ਰਾਜਸਥਾਨ ਦੀ ਉਸ ਫਾਰਮ ਦਾ, ਹਨੂਮਾਨਗੜ੍ਹ ਜ਼ਿਲ੍ਹੇ ਦਾ। ਨਹੀਂ, ਵੌਇਸ ਮੇਲ ਤੇ ਲੱਗ ਗਿਆ ਜੀ।
ਵੌਇਸ ਮੇਲ ਤੇ ਲਾ।
ਹੁਣ ਨਹੀਂ ਇਹ ਚੱਕਦੇ ਨਹੀਂ। ਆਹ ਦੇਖੋ ਤੁਸੀਂ, ਫੋਨ ਵੀ ਨਹੀਂ ਚੱਕਦੇ ਇਹ। ਕੋਈ ਨਹੀਂ, ਟਰੈਕਟਰ ਲੈਣ ਤਾਂ ਆਉਣਗੇ, ਕੋਈ ਨਹੀਂ, ਨਾ ਚੱਕਣ ਦਿਓ ਫੋਨ ਇਹਨਾਂ ਨੂੰ। ਆਹ ਟਰੈਕਟਰ ਨਹੀਂ ਹੁਣ ਓਨਾ ਚਿਰ ਇੱਥੋਂ ਜਾਂਦੇਗੇ ਇਹਨਾਂ ਦੇ, ਜਿੰਨਾ ਚਿਰ ਇੱਥੇ ਆਉਂਦੇ ਨਹੀਂਗੇ।
ਆਹੋ, ਲਿੰਕ ਭੇਜ ਦਿਓ ਟਰੈਕਟਰ ਦੇ, ਫੋਨ ਨਾਲ ਗੱਲ ਨਹੀਂ ਕਰਦੇ।
ਸੋ ਵੱਧ ਤੋਂ ਵੱਧ ਕਿਸਾਨ ਵੀਰ ਜਿਹੜੇ ਪਿੰਡ ਹਰੀਨੌ ਦੇ ਆ, ਉਹ ਵੀ ਪਹੁੰਚੋ ਸੈਲਰ ਦੇ ਵਿੱਚ। ਇੱਥੇ ਪ੍ਰਸ਼ਾਸਨ ਨੂੰ ਵੀ ਸੱਦਿਆ ਗਿਆ। ਜਿਹੜੇ ਵੀਰ ਵੀਡੀਓ ਵੇਂਹਦੇ ਆ, ਛੇਤੀ ਤੋਂ ਛੇਤੀ ਜਿਹੜਾ ਸੈਲਰ ਦੇ ਵਿੱਚ ਆਪਣੇ ਇੱਥੇ ਭੈਰੋਆਣੀ ਜਿਹੜੇ ਸੈਲਰ ਲੱਗੇ ਆ, ਭੈਰੋਆਣੀ ਸੈਲਰ ਦੇ ਵਿੱਚ ਇੱਥੇ ਪਹੁੰਚ ਜਾਓ, ਥਾੜਿਆਂ ਵਾਲੀ ਸੜਕ ਤੇ। ਲੱਖ ਦੀ ਲਾਹਨਤ ਆ ਯਾਰ, ਲੱਖ ਦੀ ਲਾਹਨਤ ਸਰਕਾਰਾਂ ਤੇ, ਲੱਖ ਦੀ ਲਾਹਨਤ।
ਹਾਂ।
ਲੈ ਵੀ 26 ਆਈ ਜਾਂਦਾ।
ਬਾਈ, ਹੋਰ ਹੈਗਾ ਨੰਬਰ ਕਿਸੇ ਦਾ? ਹੋਰ ਨੰਬਰ ਹੈਗਾ ਕਿਸੇ ਦਾ?
ਉੱਥੇ ਦਾ ਕਾਹਦੇ ਕਾਹਦੇ ਵਾਸਤੇ?
ਵੀ ਉਹਦੇ ਨਾਲ ਸੰਪਰਕ ਹੋ ਸਕੇ। ਉਹ ਜਿਹੜਾ ਤੁਹਾਡਾ ਮਾਲਕ ਸੀਗਾ, ਤੁਸੀਂ ਦਿੱਤਾ ਸੀ ਨੰਬਰ, ਉਹਨੇ ਫੋਨ ਨਹੀਂ ਚੱਕਿਆਗਾ।
ਵਹੀ ਹੈ ਜੀ, ਦੁਬਈ ਹੈ।
ਕੋਈ ਆੜ੍ਹਤੀਏ ਦਾ ਨੰਬਰ ਹੈਗਾ?
ਅੜਤੇ ਨੰਬਰ ਨਹੀਂ ਹੈ।
ਤੁਸੀਂ ਹਨੂੰਮਾਨਗੜ੍ਹ ਮੰਡੀ ਚੋਂ ਆਏ ਆ ਨਾ?
ਸਾਡਾ ਤਾਂ ਵਪਾਰੀ ਦਾ ਮਾਲ ਹੈ।
ਅੱਛਾ, ਵਪਾਰੀ ਦਾ।
ਤੁਸੀਂ ਖਰੀਦ ਲੈ ਬਾਜ਼ਾਰ ਤੋਂ, ਤੁਸੀਂ ਭਰਾ ਦੇ ਮੈਨੂੰ।
ਠੀਕ ਆ, ਠੀਕ ਆ।
ਅਸੀਂ ਦੁਕਾਨ ਜਾਣਦੇ ਨਹੀਂ। ਸਾਡਾ ਪਿੰਡ ਤਾਂ ਗੋਲੂ ਵਾਲਾ ਹੈ।
ਕੋਲੂ ਵਾਲਾ ਪਿੰਡ ਆ ਤੇਰਾ?
ਸਾਡਾ ਤਾਂ ਗੋਲੂ ਵਾਲਾ ਹੈ, ਬਾਕੀ ਬੱਚੇ ਦਾ ਹਨੂੰਮਾਨਗੜ੍ਹ ਤੋਂ ਲਿਆ ਹੈ। ਸਾਡੇ ਤੋਂ ਲੈ ਲੈਂਦੇ।
ਅੱਛਾ ਅੱਛਾ ਅੱਛਾ, ਠੀਕ ਆ।
ਹੈਲੋ, ਵੀਡੀਓ ਕਾਲ ਕਰਕੇ ਦਿਖਾਈਏ ਉਹਨੂੰ। ਪਤਾ ਨਹੀਂ ਚੱਕਣਗੇ ਕਿ ਨਹੀਂ।
ਉਹ ਤਾਂ ਚੰਗਾ ਹੋਇਆ ਪੰਜਾਬ ਚੋਂ ਨਿਕਲ ਗਿਆ ਹਰੀ ਨੂੰ।
ਸੋ ਜਿੰਨੇ ਵੀ ਵੀਰ ਵੀਡੀਓ ਵੇਖੀ ਜਾਂਦੇ, ਜਿੰਨੇ ਵੀਰ ਜਲਦੀ ਪਹੁੰਚੋ ਇੱਥੇ ਆਪਣੇ ਸੈਲਰ ਜਿਹੜਾ ਭੈਰੋਆਣੀ ਲੱਗੇ ਵੇ ਆ, ਥਾੜਿਆਂ ਵਾਲੀ ਸੜਕ ਤੇ, ਹਰੀਨੋ ਪਿੰਡ। ਪਿੰਡ ਦੇ ਵੀਰ ਪਹੁੰਚ ਜਾਓ ਕਿਰਪਾ ਕਰਕੇ। ਤੇ ਬਾਕੀ ਵੀਰ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਇਕੱਲੇ ਪੰਜਾਬ ਦਾ ਮਸਲਾ ਨਹੀਂ, ਇਹ ਪੂਰੇ ਪੰਜਾਬ ਦਾ ਮਸਲਾ।
ਉਹ ਵੀ 15-15 ਦਿਨਾਂ ਤੋਂ ਬਾਅਦ ਉਹਦਾ ਮੌਕੇ ਨਹੀਂ ਆਉਂਦਾ। 26 ਮੌਕੇ ਆਇਆ ਇਹਦੇ ਚ। ਆ ਦੇਖੋ ਕਿਸਾਨ ਖੜੇ ਸਾਰੇ। ਆ ਆ ਇਹਨਾਂ ਦਾ ਸ਼ੈਲਰ ਆ ਇਹਨਾਂ ਦਾ।
ਠੀਕ ਹੈ, ਚੱਲ ਠੀਕ ਹੈ ਫਿਰ। ਕੀ ਗੱਲ ਹੋ ਗਈ?
ਵੱਧ ਤੋਂ ਵੱਧ, ਕਿਉਂਕਿ ਇਕੱਲੇ ਪੰਜਾਬ ਦਾ ਮਸਲਾ ਨਹੀਂ, ਇਹ ਪੂਰੇ ਪੰਜਾਬ ਦਾ ਮਸਲਾ।
ਤੇਰੇ ਵੀਡੀਓ ਸ਼ੇਅਰ ਕਰ।
ਇਹ ਦੋ ਆ, ਦੋ ਯੂਨਿਟਾਂ ਇੱਥੇ।